ਤੇ ਸਰਦਾਰ ਸੁੱਖਾ ਸਿੰਘ ਕਹਿਣ ਲੱਗੇ, ਕਿਰਪਾ ਰਾਮਾ ਵਾਹ ਤੇਰੇ, ਉਹ ਸਾਡੇ ਸਿਰਾਂ ਦੇ ਮੁੱਲ ਵੱਟੋ ਤੇ ਤੂੰ ਬੇਨਤੀ ਕਰਕੇ ਸਿਰ ਲੈ ਜਾਵੇ। ਤੇ ਕਿਰਪਾ ਰਾਮ ਨੇ ਹੱਥ ਜੋੜ ਕੇ ਕਿਹਾ, ਜਥੇਦਾਰ ਸਾਹਿਬ, ਖਾਲਸਾ ਬਖਸ਼ੰਦ ਹੈ, ਖਾਲਸਾ ਦਿਆਲੂ ਹੈ, ਇਸ ਕਰਕੇ ਮੈਂ ਖਾਲਸੇ ਦੇ ਚਰਨਾਂ 'ਚ ਬੇਨਤੀ ਕਰ ਰਿਹਾ। ਮੈਂ ਬੇਨਤੀ ਕਰਾਂ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਖਾਲਸੇ ਨੂੰ ਜਿੱਥੇ ਆਤਮ ਗੁਣਾਂ ਦੇ ਨਾਲ ਸਰਾਸ਼ਾਰ ਕੀਤਾ ਹੈ, ਖਾਲਸੇ ਵਿੱਚ ਅਣਖ ਗੈਰਤ ਭਰੀ ਹੈ, ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹ ਗੁਣ ਵੀ ਬਖਸ਼ਿਸ਼ ਕੀਤਾ ਹੈ ਕਿ ਖਾਲਸੇ ਵਰਗਾ ਦੁਨੀਆ 'ਚ ਦਿਆਲੂ ਵੀ ਕੋਈ ਨਹੀਂ ਹੈ। ਇੱਕ ਉਦਾਹਰਨ ਦੇ ਕੇ ਅੱਗੇ ਚੱਲਾਂਗਾ। ਅਹਿਮਦ ਸ਼ਾਹ ਅਬਦਾਲੀ ਦਾ ਨਾਂ ਆਪਾਂ ਸਾਰਿਆਂ ਨੇ ਸੁਣਿਆ ਹੈ, ਕਿਤੇ ਮੌਕਾ ਮਿਲਿਆ ਤੇ ਉਹਦੇ ਬਾਰੇ ਵੀ ਜ਼ਿਕਰ ਕਰਾਂਗੇ। ਅਹਿਮਦ ਸ਼ਾਹ ਅਬਦਾਲੀ ਦਾ ਸਕਾ ਚਾਚਾ ਸਰਬਲੰਦ ਖਾਨ, ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਏ ਨੇ ਰੋਹਤਾਸ ਦੇ ਕਿਲੇ ਤੇ ਹਮਲਾ ਕੀਤਾ ਤੇ ਸਰਬਲੰਦ ਖਾਨ ਦੇ ਕਾਬੂ 'ਚ ਆ ਗਿਆ। ਲੰਮੀ ਗਾਥਾ ਹੈ ਕਿਵੇਂ ਉਹਨਾਂ ਦੀਆਂ ਜਿਹੜੀਆਂ ਇਸਤਰੀਆਂ ਸੀ ਉਹ ਸਰਦਾਰ ਚੜ੍ਹਤ ਸਿੰਘ ਨੇ ਜੰਮੂ ਭੇਜੀਆਂ, ਖੈਰ ਉਹਨਾਂ ਨੂੰ ਮਹਿਫੂਜ਼ ਕਰ ਦਿੱਤਾ। ਸਰ ਬੁਲੰਦ ਖਾਨ ਸਰਦਾਰ ਚੜ੍ਹਤ ਸਿੰਘ ਦੇ ਕਾਬੂ 'ਚ ਹੈ ਤੇ ਸਰ ਬੁਲੰਦ ਖਾਨ ਕਹਿਣ ਲੱਗਾ, ਜਥੇਦਾਰ ਸਾਹਿਬ ਹੁਣ ਮੈਨੂੰ ਮਾਰ ਦੋਗੇ, ਕਤਲ ਕਰ ਦੋਗੇ? ਪਤਾ ਨਹੀਂ ਕੀ ਮਨ ਵਿੱਚ ਆਇਆ, ਚੜ੍ਹਤ ਸਿੰਘ ਜੀ ਕਹਿਣ ਲੱਗੇ, ਨਹੀਂ ਸਰ ਬੁਲੰਦ ਖਾਨ ਤੈਨੂੰ ਮੈਂ ਮਾਰਾਂਗਾ ਨਹੀਂ, ਕਤਲ ਨਹੀਂ ਕਰਾਂਗਾ। ਕਤਲ ਮੈਂ ਇਸ ਕਰਕੇ ਨਹੀਂ ਕਰਾਂਗਾ ਕਿ ਦੁਨੀਆ ਇਹ ਯਾਦ ਰੱਖੇ ਕਿ ਅਹਿਮਦ ਸ਼ਾਹ ਅਬਦਾਲੀ ਦਾ ਸਕਾ ਚਾਚਾ ਸਰਦਾਰ ਚੜ੍ਹਤ ਸਿੰਘ ਦੇ ਕਾਬੂ ਆ ਗਿਆ ਤੇ ਸਰਦਾਰ ਨੇ ਉਹਨੂੰ ਮਾਰਿਆ ਨਹੀਂ ਸੀ। ਤੇ ਸਰ ਬੁਲੰਦ ਖਾਨ ਚਾਤਰ ਬੜਾ ਸੀ, ਉਹਨੇ ਕਿਹਾ, ਜਥੇਦਾਰ ਸਾਹਿਬ ਸੱਚਮੁੱਚ ਹੀ ਨਹੀਂ ਮਾਰੋਗੇ? ਉਹਨੇ ਕਿਹਾ, ਖਾਲਸੇ ਨੇ ਵਚਨ ਦੇ ਦਿੱਤਾ, ਨਹੀਂ ਮਾਰਾਂਗਾ। ਤੇ ਸਰ ਬੁਲੰਦ ਖਾਨ ਕਹਿਣ ਲੱਗਾ, ਜਥੇਦਾਰ ਸਾਹਿਬ ਜਰਾ ਕੁ ਸੋਚੋ, ਜੇ ਤੁਸੀਂ ਮੈਨੂੰ ਮਾਰਨਾ ਨਹੀਂ ਹੈ ਤੇ ਇਸ ਪਾਸੇ ਸੋਚੋ, ਜੇ ਤੁਸੀਂ ਮੈਨੂੰ ਛੱਡ ਦਿੰਦੇ ਹੋ ਤੇ ਇਤਿਹਾਸ ਯਾਦ ਕਰੇਗਾ ਕਿ ਅਹਿਮਦ ਸ਼ਾਹ ਅਬਦਾਲੀ ਦਾ ਸਕਾ ਚਾਚਾ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਏ ਦੇ ਕਾਬੂ ਆ ਗਿਆ ਤੇ ਜਥੇਦਾਰ ਨੇ ਉਹਨੂੰ ਛੱਡ ਦਿੱਤਾ। ਤੇ ਸਰਦਾਰ ਚੜ੍ਹਤ ਸਿੰਘ ਨੇ ਧੌਣ ਤੇ ਚਪੇੜ ਮਾਰੀ, ਕਹਿੰਦੇ ਜਾ ਭੱਜ। ਇਸ ਤੋਂ ਵੱਡਾ ਦਿਆਲੂਪਣਾ ਹੋਰ ਕੀ ਹੋ ਸਕਦਾ? ਐਡਾ ਵੱਡਾ ਜ਼ਾਲਮ ਮਨੁੱਖ ਹੱਥ ਵਿੱਚ ਆਇਆ ਤੇ ਜਥੇਦਾਰ ਨੇ ਛੱਡ ਦਿੱਤਾ। ਤੇ ਕਿਰਪਾ ਰਾਮ ਕਹਿਣ ਲੱਗਾ, ਜਥੇਦਾਰ ਸਾਹਿਬ ਖਾਲਸਾ ਤੇ ਦਿਆਲੂ ਹੈ ਨਾ, ਬਖਸ਼ੰਦ ਹੈ। ਨਾਲ ਹੀ ਉਹਨੇ ਖੀਸੇ ਚੋਂ 500 ਦਮੜਾ ਕੱਢਿਆ ਤੇ ਖਾਲਸੇ ਦੇ ਚਰਨਾਂ 'ਚ ਢੇਰੀ ਕਰ ਦਿੱਤਾ। ਸਰਦਾਰ ਸੁੱਖਾ ਸਿੰਘ ਨੇ ਜਸਪਤ ਰਾਏ ਦਾ ਸਿਰ ਕਿਰਪਾ ਰਾਮ ਦੇ ਹਵਾਲੇ ਕਰ ਦਿੱਤਾ। ਕਰਨਾ ਵੀ ਉਹਨੂੰ ਕੀ ਸੀ? ਕਿਰਪਾ ਰਾਮ ਨੇ ਸਿਰ ਚੁੱਕ ਕੇ ਆਪਣੇ ਪਿੰਡ ਲਿਆਂਦਾ, ਨਗਰ ਲਿਆਂਦਾ, ਉਹਦਾ ਸੰਸਕਾਰ ਕੀਤਾ। ਤੇ ਸਰਦਾਰ ਸੁੱਖਾ ਸਿੰਘ ਜੀ ਕਹਿਣ ਲੱਗੇ, ਖਾਲਸਾ ਜੀ ਅਸੀਂ ਲੜਨਾ ਨਹੀਂ ਸਾ ਚਾਹੁੰਦੇ, ਤੇ ਜੇ ਇਹਨਾਂ ਨੇ ਪਾਪੀਆਂ ਨੇ ਗੱਲ ਛੇੜ ਹੀ ਲਈ ਏ, ਆਓ ਘੋੜਿਆਂ ਦੀਆਂ ਲਗਾਮਾਂ ਪਿਛਾਂਹ ਨੂੰ ਮੋੜੀਏ, ਐਮਨਾਬਾਦ ਦੀ ਸਾਰ ਲੈ ਕੇ ਆਈਏ। ਹੁਣ ਫਿਰ ਖਾਲਸੇ ਨੇ ਜਾ ਕੇ ਐਮਨਾਬਾਦ ਤੇ ਹਮਲਾ ਕਰ ਦਿੱਤਾ। ਉੱਥੋਂ ਦੇ ਅਮੀਰ ਵਜ਼ੀਰ ਮੁੱਲਾ ਮਲਾਣੇ ਕਾਜੀ ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ, ਖਾਲਸੇ ਨੇ ਚੁਣ ਚੁਣ ਕੇ ਲੱਭ ਲੱਭ ਕੇ ਮਾਰੇ। ਕਾਜੀ ਮੁੱਲਾ ਮਲਾਣੇ ਝੂਠੇ ਫਤਵੇ ਜਾਰੀ ਕਰਨ ਵਾਲੇ ਖਾਲਸੇ ਨੇ ਲੱਭ ਲੱਭ ਕੇ ਸੋਧੇ। ਹੁਣ ਖਾਲਸਾ ਐਮਨਾਬਾਦ ਨੂੰ ਫਤਿਹ ਕਰਕੇ ਫਿਰ ਜੰਗਲ 'ਚ ਆ ਗਿਆ ਤੇ ਇਧਰ ਕਿਰਪਾ ਰਾਮ ਜਸਪਤ ਰਾਏ ਦੇ ਸਿਰ ਦਾ ਸੰਸਕਾਰ ਕਰਕੇ ਲਾਹੌਰ ਨੂੰ ਤੁਰ ਪਿਆ। ਲਾਹੌਰ ਜਾ ਕੇ ਇਹ ਦੀਵਾਨ ਲਖਪਤ ਰਾਏ ਨੂੰ ਮਿਲਿਆ। ਲਖਪਤ ਰਾਏ ਨੇ ਵੇਖਿਆ ਸਾਡਾ ਕੁੱਲ ਗੁਰੂ ਕਿਰਪਾ ਰਾਮ ਆ ਰਿਹਾ ਹੈ। ਉਹਨੇ ਕਿਹਾ, ਆਓ ਕਿਰਪਾ ਰਾਮ ਜੀ, ਕੀ ਖਬਰ ਲੈ ਕੇ ਆਏ ਹੋ? ਤੇ ਕਿਰਪਾ ਰਾਮ ਕਹਿਣ ਲੱਗਾ, ਦੀਵਾਨ ਸਾਹਿਬ ਖਬਰਾਂ ਲੈ ਕੇ ਆਏ ਹਾਂ ਦੋ। ਪਹਿਲੀ ਖਬਰ ਇਹ ਹੈ ਕਿ ਸਿੰਘਾਂ ਨੇ ਐਮਨਾਬਾਦ ਲੁੱਟ ਲਿਆ, ਅਮੀਰ ਵਜ਼ੀਰ ਮੁੱਲਾ ਮਲਾਣੇ ਚੁਣ ਚੁਣ ਕੇ ਮਾਰੇ।
ਲਖਪਤ ਰਾਏ ਨੇ ਲੰਮਾ ਸਾਰਾ ਸਾਹ ਲਿਆ। ਉਹਨੇ ਕਿਹਾ, ਹੱਦ ਹੋ ਗਈ ਹੈ, ਕਿਹਦੀ ਹਿੰਮਤ ਪਈ ਸਾਨੂੰ ਪੁੱਛਣ ਤੋਂ ਬਗੈਰ ਸਾਹ ਵੀ ਉੱਚਾ ਲੈ ਲਵੇ, ਸਾਡੇ ਹੁੰਦਿਆਂ ਕੋਈ ਐਮਣਾ ਮੈਦ ਲੁੱਟ ਕੇ ਲੈ ਜਾਵੇ। ਉਹਨੇ ਕਿਹਾ, ਲੁੱਟਿਆ ਗਿਆ। ਉੱਥੇ ਅਮੀਰ ਵਜ਼ੀਰ ਮੁੱਲਾ ਮਲਾਣੇ ਖਾਲਸੇ ਨੇ ਲੱਭ ਲੱਭ ਕੇ ਮਾਰੇ ਐ। ਤੇ ਦੀਵਾਨ ਸਾਹਿਬ, ਦੂਜੀ ਖਬਰ ਮੈਂ ਇਹ ਲੈ ਕੇ ਆਇਆ ਹਾਂ ਕਿ ਤੁਹਾਡਾ ਭਰਾ ਜਸਪਤ ਰਾਏ ਸਿੰਘਾਂ ਦੇ ਹੱਥੋਂ ਮਾਰਿਆ ਗਿਆ, ਉਹਦਾ ਸਿਰ ਵੱਢ ਕੇ ਲੈ ਗਏ ਸੀ। ਬੜੀ ਮੁਸ਼ਕਲ ਦੇ ਨਾਲ ਮੈਂ ਸਿਰ ਪ੍ਰਾਪਤ ਕਰਕੇ ਉਹਦਾ ਸੰਸਕਾਰ ਕਰਕੇ ਆ ਰਿਹਾ ਹਾਂ। ਲਖਪਤ ਰਾਏ ਨੇ ਸੁਣਿਆ ਮੇਰਾ ਭਰਾ ਮਾਰਿਆ ਗਿਆ, ਕਿਉਂਕਿ ਲਖਪਤ ਰਾਏ ਤਾਂ ਸਮਝਦਾ ਹੈ ਨਾ ਕਿ ਹਕੂਮਤ ਦਾ ਹੱਥ ਮੇਰੇ ਪਿੱਠ ਤੇ ਹੈ, ਮੌਤ ਰਾਣੀ ਸਾਡੇ ਘਰ ਵੱਲ ਵੀ ਆ ਸਕਦੀ ਹੈ। ਭੁੱਲ ਚੁੱਕਾ ਹੈ ਲਖਪਤ ਰਾਏ, ਅਸੀਂ ਲੋਕਾਂ ਤੇ ਜ਼ੁਲਮ ਕਰੀਏ, ਅਸੀਂ ਲੋਕਾਂ ਨੂੰ ਜਿਵੇਂ ਮਰਜ਼ੀ ਮਾਰੀਏ, ਇਹ ਸਾਨੂੰ ਹੱਕ ਮਿਲਿਆ ਹੈ। ਲਖਪਤ ਰਾਏ ਇਹ ਸੋਚਦਾ ਹੈ। ਹੁਣ ਲਖਪਤ ਰਾਏ ਯਹੀਆ ਖਾਨ ਦੀ ਕਚਹਿਰੀ ਚ ਆ ਕੇ ਲਾਹ ਕੇ ਸਿਰ ਤੋਂ ਪੱਗ ਰੱਖ ਕੇ ਗੀਤਾ ਤੇ ਹੱਥ, ਪਾਪੀ ਨੇ ਇੱਕ ਪ੍ਰਣ ਕੀਤਾ, ਜੋ ਪ੍ਰਣ ਲਖਪਤ ਰਾਏ ਕਰ ਰਿਹਾ ਹੈ, ਐਵੇਂ ਬਿਆਨ ਕੀਤਾ ਜਾ ਰਿਹਾ ਹੈ।
ਲਖਪਤ ਰਾਏ ਦੀਵਾਨ ਜਾ ਮੋਇਆ ਸੁਣਿਆ ਵੀਰ, ਲਖਪਤ ਰਾਏ ਦੀਵਾਨ ਜਾ ਮੋਇਆ ਸੁਣਿਆ ਵੀਰ।
ਲਖਪਤ ਰਾਏ ਦੀਵਾਨ ਜਾ ਮੋਇਆ ਸੁਣਿਆ ਵੀਰ, ਲਖਪਤ ਰਾਏ ਦੀਵਾਨ ਜਾ ਮੋਇਆ ਸੁਣਿਆ ਵੀਰ।
ਅੱਖਾਂ ਲੰਬਾ ਛੱਡੀਆਂ ਤੇ ਪਏ ਕਾਲਜੇ ਚੀਰ, ਅੱਖਾਂ ਲੰਬਾ ਛੱਡੀਆਂ ਤੇ ਪਏ ਕਾਲਜੇ ਚੀਰ।
ਅੱਖਾਂ ਲੰਬਾ ਛੱਡੀਆਂ ਤੇ ਪਏ ਕਾਲਜੇ ਚੀਰ, ਅੱਖਾਂ ਲੰਬਾ ਛੱਡੀਆਂ ਤੇ ਪਏ ਕਾਲਜੇ ਚੀਰ, ਅੱਖਾਂ ਲੰਬਾ ਛੱਡੀਆਂ ਤੇ ਪਏ ਕਾਲਜੇ ਚੀਰ।
ਉਹ ਠੂਆਂ ਦੇ ਡੰਗ ਬਣ ਗਏ ਤੇ ਜਿੰਨੇ ਰੋਮ ਸਰੀਰ, ਠੂਆਂ ਦੇ ਡੰਗ ਬਣ ਗਏ ਤੇ ਜਿੰਨੇ ਰੋਮ ਸਰੀਰ।
ਤੇ ਡੰਗ ਬਣ ਗਏ ਹੋ।
ਠੋਇਆਂ ਦੇ
ਡੰਗ ਬਣ ਗਏ ਤੇ ਜਿੰਨੇ ਰੋਮ ਸਰੀਰ, ਠੋਇਆਂ ਦੇ ਡੰਗ ਬਣ ਗਏ ਤੇ ਜਿੰਨੇ ਰੋਮ ਸਰੀਰ। ਖਿੱਚ ਕੇ ਨਾਨਕ ਰੋਂਦ ਦੇ ਤੇ ਉਹ ਬਲਦੀ ਸ਼ਮਸ਼ੀਰ, ਖਿੱਚ ਕੇ ਨਾਨਕ ਰੋਂਦ ਦੇ ਉਹ ਬਲਦੀ ਸ਼ਮਸ਼ੀਰ।
ਨਾਨਕ ਰੋਂਦ ਦੇ ਤੇ ਉਹ ਬਲਦੀ ਸ਼ਮਸ਼ੀਰ, ਖਿੱਚ ਕੇ ਨਾਨਕ ਰੋਂਦ ਦੇ ਉਹ ਬਲਦੀ ਸ਼ਮਸ਼ੀਰ।
ਕਹਿੰਦਾ ਰਚਿਆ ਪੰਥ ਸੀ ਜਿਹੜਾ ਨਾਨਕ ਪੀਰ, ਕਹਿੰਦਾ ਰਚਿਆ ਪੰਥ ਸੀ ਜਿਹੜਾ ਨਾਨਕ ਪੀਰ।
ਕਹਿੰਦਾ ਰਚਿਆ ਪੰਥ ਸੀ, ਕਹਿੰਦਾ ਰਚਿਆ
ਪੰਥ ਸੀ ਤੇ ਜਿਹੜਾ ਨਾਨਕ ਪੀਰ, ਕਹਿੰਦਾ ਰਚਿਆ ਪੰਥ ਸੀ ਤੇ ਜਿਹੜਾ ਨਾਨਕ ਪੀਰ। ਖਤਮ ਕਰੇਗਾ ਉਸ ਤੋਂ, ਖਤਮ ਕਰੇਗਾ ਉਸ ਨੂੰ ਜਿਹੜਾ ਲਖਪਤ ਵੀਰ, ਖਤਮ ਕਰੇਗਾ ਉਸ ਨੂੰ ਜਿਹੜਾ ਲਖਪਤ ਵੀਰ।
ਖਤਮ ਕਰੇਗਾ ਉਸ ਨੂੰ ਜਿਹੜਾ ਲਖਪਤ ਪੀਰ, ਖਤਮ ਕਰੇਗਾ ਇਸ ਨੂੰ ਜਿਹੜਾ ਲਖਪਤ ਪੀਰ।
ਉਹ ਪਰਲੋ ਤੇਗ ਲਿਆ ਵਸੀ ਤੇ ਕਰਨ ਕਿਆਮਤ ਤੀਰ। ਪਰਲੋ ਤੇਗ ਲਿਆ ਵਸੀ ਕਰਨ ਕਿਆਮਤ ਤੀਰ, ਪਰਲੋ ਤੇਗ ਲਿਆ ਵਸੀ ਕਰਨ ਕਿਆਮਤ ਤੀਰ।
ਪਰਲੋ ਤੇਗ ਲਿਆ ਵਸੀ ਕਰਨ ਕਿਆਮਤ ਤੀਰ, ਪਰਲੋ ਤੇਗ ਲਿਆ ਵਸੀ ਕਰਨ ਕਿਆਮਤ ਤੀਰ।
ਬਦਲਾ ਲੈ ਕੇ ਵੀਰ ਦਾ ਫਿਰ ਰੱਖਾਂ ਸ਼ਮਸ਼ੀਰ, ਬਦਲਾ ਲੈ ਕੇ ਵੀਰ ਦਾ ਫਿਰ ਰੱਖਾਂ ਸ਼ਮਸ਼ੀਰ।
ਉਹ ਬਦਲਾ ਲੈ ਕੇ ਵੀਰ ਦਾ, ਹਾਂ ਬਦਲਾ ਲੈ ਕੇ ਵੀਰ ਦਾ, ਤੇ ਫਿਰ ਵੇਖਾਂ ਸ਼ਮਸ਼ੀਰ।
ਹੋ
ਬਦਲਾ ਲੈ ਕੇ ਵੀਰ ਦਾ ਤੇ ਫਿਰ ਵੇਖਾਂ ਸ਼ਮਸ਼ੀਰ, ਬਦਲਾ ਲੈ ਕੇ ਵੀਰ ਦਾ ਤੇ ਫਿਰ ਵੇਖਾਂ ਸ਼ਮਸ਼ੀਰ।
ਹੋ ਗੀਤਾ ਤੇ ਹੱਥ ਰੱਖ ਕੇ ਤੇ ਖਾਧੀ ਸੋ ਅਖੀਰ, ਗੀਤਾ ਤੇ ਹੱਥ ਰੱਖ ਕੇ ਤੇ ਖਾਧੀ ਸੋ ਅਖੀਰ, ਗੀਤਾ ਤੇ ਹੱਥ ਰੱਖ ਕੇ ਤੇ ਖਾਧੀ ਸੋ ਅਖੀਰ।
ਗੀਤਾ ਤੇ ਹੱਥ ਰੱਖ ਕੇ ਤੇ
ਖਾਧੀ ਸੋ ਅਖੀਰ, ਗੀਤਾ ਤੇ ਹੱਥ ਰੱਖ ਕੇ ਤੇ
ਖਾਧੀ ਸੋ ਅਖੀਰ। ਹੋ ਹੋ।
ਯਹੀਆ ਖਾਨ ਦੀ ਕਚਹਿਰੀ ਦੇ ਵਿੱਚ ਲਖਪਤ ਰਾਏ ਨੇ ਗੀਤਾ ਤੇ ਹੱਥ ਰੱਖ ਕੇ ਇੱਕ ਪ੍ਰਣ ਕੀਤਾ। ਉਹਨੇ ਕਿਹਾ ਲਖਪਤ ਰਾਏ ਇੱਕ ਕਸਮ ਖਾਂਦਾ ਹੈ, ਜਿਹੜੇ ਉਹਨੇ ਸ਼ਬਦ ਬੋਲੇ ਮੇਰੀ ਤੇ ਜ਼ਬਾਨ ਆਗਿਆ ਨਹੀਂ ਦਿੰਦੀ, ਕਹਿਣੇ ਪੈਣੇ ਆ। ਕਹਿੰਦਾ ਇਹ ਪੰਥ ਇੱਕ ਖੱਤਰੀ ਨੇ ਚਲਾਇਆ ਹੈ, ਇੱਕ ਖੱਤਰੀ ਹੀ ਇਹਨੂੰ ਨੇਸਤੋ ਨਬੂਦ ਕਰੇਗਾ, ਖਤਮ ਕਰਕੇ ਰੱਖ ਦਿਆਂਗਾ ਮੈਂ ਸਿੱਖ ਪੰਥ ਨੂੰ, ਨਹੀਂ ਮੈਂ ਜਿਉਂਦਾ ਰਹਿਣ ਦੇਵਾਂਗਾ ਕੋਈ ਬਿਸ਼ਨ ਦਾ ਸਿੱਖ ਜਿਹੜਾ ਵਾ। ਯਹੀਆ ਖਾਂ ਬੜਾ ਖੁਸ਼ ਹੋਇਆ ਕਿ ਚਲੋ ਇਸ ਮਿੱਟੀ ਦਾ ਜੰਮਿਆ ਮਨੁੱਖ ਇਸ ਖਾਲਸੇ ਨੂੰ, ਇਸ ਪੰਥ ਨੂੰ ਮੁਕਾਉਣ ਦੀਆਂ ਕਸਮਾਂ ਖਾ ਰਿਹਾ ਹੈ। ਉਹਨੇ ਕਿਹਾ ਤਾਕਤ ਮੇਰੀ ਹੈ। ਅੱਜ ਵੀ ਇੱਦਾਂ ਹੁੰਦਾ ਹੈ, ਤਾਕਤਾਂ ਪਿੱਛੋਂ ਮਿਲਦੀਆਂ ਹੈ। ਪੰਥ ਨੂੰ ਕਿਵੇਂ ਖੇਰੂ ਖੇਰੂ ਕਰਨਾ ਹੈ, ਪੰਥ ਨੂੰ ਕਿਵੇਂ ਨੇਸਤੋ ਨਬੂਦ ਕਰਨਾ ਹੈ, ਤਾਕਤਾਂ ਪਿੱਛੋਂ ਚੱਲਦੀਆਂ ਹੈ, ਮੋਹਰੇ ਅੱਗੇ ਵਰਤੇ ਜਾਂਦੇ ਹੈ। ਹੁਣ ਲਖਪਤ ਰਾਏ ਦੇ ਪਿੱਛੇ ਯਹੀਆ ਖਾਂ ਹੈ, ਉਹਨੇ ਕਿਹਾ ਤਾਕਤ ਮੇਰੀ ਹੋਵੇਗੀ, ਜਿੰਨੀ ਤੈਨੂੰ ਤਾਕਤ ਚਾਹੀਦੀ ਹੈ, ਨਜ਼ਰ ਕੋਈ ਨਹੀਂ ਆਉਣਾ ਚਾਹੀਦਾ। ਯਹੀਆ ਖਾਂ ਨੇ ਨਵੇਂ ਐਲਾਨ ਕਰ ਦਿੱਤੇ। ਉਹਨੇ ਕਿਹਾ ਬਿਲਕੁਲ ਕੋਈ ਸਿੱਖ ਨਜ਼ਰ ਨਹੀਂ ਆਉਣਾ ਚਾਹੀਦਾ, ਜਿੱਥੇ ਵੀ ਸਿੱਖ ਮਿਲਦਾ ਹੈ ਖਤਮ ਕਰ ਦਿਓ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਜਿੱਥੇ ਵੀ ਸਿੱਖ ਮਿਲਦਾ ਹੈ। ਦਿੱਲੀ 'ਚ ਕੀ ਹੋਇਆ ਸੀ?
84 ਦੇ ਵਿੱਚ ਜਿਹੜੀ ਕਤਲੇਆਮ ਹੋਈ, ਉੱਥੇ ਨਹੀਂ ਸੀ ਵੇਖਿਆ ਗਿਆ ਕਿ ਜਿਹੜਾ ਸਿੱਖ ਹੈ ਸਰਕਾਰ ਪੱਖੀ ਹੈ। ਹਰਕਿਸ਼ਨ ਸਿੰਘ ਸਰਜੀਤ, ਕਿਤੇ ਪੁਰਾਣੀਆਂ ਅਖਬਾਰਾਂ ਕੱਢ ਕੇ ਵੇਖ ਲਿਓ, ਹਮੇਸ਼ਾ ਸਿੱਖਾਂ ਦੇ ਉਲਟ ਬੋਲਦਾ ਸੀ। ਤੇ ਹਰਕਿਸ਼ਨ ਸਿੰਘ ਸਰਜੀਤ ਨੂੰ ਵੀ ਲੁਕ ਕੇ ਆਪਣੀ ਜਾਨ ਬਚਾਉਣੀ ਪਈ ਸੀ। ਬੜੀਆਂ ਮੇਰੇ ਕੋਲ ਉਦਾਹਰਨਾਂ ਹੈ, ਖੈਰ ਮੇਰੇ ਕੋਲ ਸਮਾਂ ਨਹੀਂ ਹੈ। ਯਹੀਆ ਖਾਨ ਨੇ ਕਿਹਾ ਬਸ ਸਿੱਖ ਹੋਣਾ ਚਾਹੀਦਾ, ਖਤਮ ਕਰ ਦਿਓ। ਉਹਨੇ ਕਿਹਾ ਕੋਈ ਵਾਹਿਗੁਰੂ ਨਹੀਂ ਜਪ ਸਕਦਾ, ਕੋਈ ਗੁਰੂ ਦਾ ਨਾਮ ਨਹੀਂ ਲੈ ਸਕਦਾ। ਇੱਥੋਂ ਤੀਕਰ ਹੈ ਗੁੜ ਨੂੰ ਗੁੜ ਨਹੀਂ ਕਿਹਾ ਜਾਵੇਗਾ ਅੱਜ ਤੋਂ ਬਾਅਦ, ਗੁੜ ਨੂੰ ਰੋੜੀ ਜਾਂ ਭੇਲੀ ਕਿਹਾ ਜਾਵੇਗਾ। ਗੁੜ ਕਿਹਾ ਵੀ ਗੁਰੂ ਚੇਤੇ ਆਉਂਦਾ ਹੈ। ਉਹਨੇ ਗੁੜ ਕਹਿਣ ਤੇ ਪਾਬੰਦੀਆਂ ਲਾ ਦਿੱਤੀਆਂ। ਲਖਪਤ ਰਾਏ ਨੂੰ ਉਹਨੇ ਖੁੱਲ੍ਹ ਦੇ ਦਿੱਤੀ, ਮੋਮਨ ਖਾਨ ਨੂੰ ਉਹਨੇ ਖੁੱਲ੍ਹ ਦੇ ਦਿੱਤੀ। ਲਖਪਤ ਰਾਏ ਦੇ ਕਲੇਜੇ ਦੇ ਵਿੱਚ ਭਰਾ ਦੀ ਮੌਤ ਦਾ ਦਰਦ ਹੈ। ਉਹਨੇ ਕਿਹਾ ਬਦਲਾ ਲੈਣਾ ਮੈਂ, ਸਾਰੇ ਸਿੱਖਾਂ ਨੂੰ ਖਤਮ ਕਰ ਦੇਣਾ ਮੈਂ। ਖਾਸ ਕਰਕੇ ਲਾਹੌਰ ਦੇ ਲਾਗੇ ਲਾਗੇ ਲਖਪਤ ਰਾਏ ਨੇ ਸਿੱਖਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ, ਮਾਰਨਾ ਸ਼ੁਰੂ ਕਰ ਦਿੱਤਾ। ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਨਿਰਦੋਸ਼ ਬੇਦੋਸ਼ੇ ਸਿੱਖ ਫੜ ਫੜ ਕੇ ਲਾਹੌਰ ਲਿਆਉਣੇ ਸ਼ੁਰੂ ਕਰ ਦਿੱਤੇ। ਸਮਾਂ ਬੜੀ ਚਾਲ ਨਾਲ ਚੱਲਦਾ ਗਿਆ। ਲਖਪਤ ਰਾਏ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਲਾਹੌਰ ਇਕੱਠੇ ਕਰ ਦਿੱਤਾ। ਪਾਪੀ ਨੇ ਇੱਕ ਫੈਸਲਾ ਲਿਆ, 1746 ਈਸਵੀ ਦੀ ਚੇਤ ਦੇ ਮਹੀਨੇ ਦੀ ਮੱਸਿਆ ਸੋਮਵਾਰ ਵਾਲੇ ਦਿਨ ਆ ਰਹੀ ਸੀ। ਹੁਣ ਬਜ਼ੁਰਗ ਬੈਠੇ ਐ, ਵੈਸੇ ਗੁਰਮਤਿ ਸਿਧਾਂਤ ਨਹੀਂ ਹੈ, ਮੱਸਿਆ ਸੋਮਵਾਰ ਵਾਲੇ ਦਿਨ ਆ ਜੇ ਨਾ ਤੇ ਉਹਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਹੈ, ਤੇ ਜੇ ਕਿਤੇ ਚੇਤ ਦੇ ਮਹੀਨੇ ਦੀ ਮੱਸਿਆ ਸੋਮਵਾਰ ਆ ਜੇ ਤੇ ਉਹਨੂੰ ਤੇ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਇਹ ਗੁਰਮਤਿ ਦਾ ਸਿਧਾਂਤ ਬਿਲਕੁਲ ਵੀ ਨਹੀਂ ਹੈ, ਇਸ ਜਿਹੜਾ ਵਾ ਹਿੰਦੂ ਮਤ ਦਾ ਸਿਧਾਂਤ ਹੈ, ਗੁਰਮਤਿ ਦਾ ਸਿਧਾਂਤ ਨਹੀਂ ਕਿ ਬਿਲਕੁਲ ਮੱਸਿਆ ਸੋਮਵਾਰ ਆਵੇ, ਮੱਸਿਆ ਮੰਗਲਵਾਰ ਆਵੇ, ਦਿਨ ਹੈ, ਇਹਦਾ ਕੋਈ ਜ਼ਿਆਦਾ ਫਰਕ ਨਹੀਂ ਹੈ। ਪਰ ਹਿੰਦੂ ਮਤ ਦੀ ਫਿਲਾਸਫੀ ਦੇ ਅਨੁਸਾਰ ਮੱਸਿਆ ਕਿਤੇ ਸੋਮਵਾਰ ਵਾਲੇ ਦਿਨ ਆ ਜੇ ਤੇ ਬੜੀ ਪਵਿੱਤਰ ਮੰਨੀ ਜਾਂਦੀ ਹੈ, ਤੇ ਜੇ ਕਿਤੇ ਚੇਤ ਦੇ ਮਹੀਨੇ ਦੀ ਮੱਸਿਆ ਸੋਮਵਾਰ ਆ ਜੇ ਉਹਨੂੰ ਤਾਂ ਬਹੁਤਾ ਹੀ ਪਵਿੱਤਰ ਮੰਨਿਆ ਜਾਂਦਾ ਹੈ। ਲਖਪਤ ਰਾਏ ਨੇ ਇੱਕ ਐਲਾਨ ਕੀਤਾ, ਉਹਨੇ ਕਿਹਾ ਜਿਹੜੇ ਮੈਂ ਸਿੱਖ ਇਕੱਠੇ ਕੀਤੇ ਆ ਨਾ, ਗ੍ਰਿਫਤਾਰ ਕੀਤੇ ਆ, ਹੁਣ ਚੇਤ ਦੇ ਮਹੀਨੇ ਦੀ ਮੱਸਿਆ ਜਿਹੜੀ ਸੋਮਵਾਰ ਵਾਲੇ ਦਿਨ ਆ ਰਹੀ ਸੀ 1746 ਈਸਵੀ ਦੀ। ਕਿਸੇ ਵੀਰ ਨੇ ਵੇਖਣਾ ਹੋਵੇ ਮੇਰੇ ਕੋਲ ਕੈਲੰਡਰ ਹੈਗਾ 1746 ਈਸਵੀ ਦਾ। 1746 ਈਸਵੀ ਦੀ ਜਿਹੜੀ ਚੇਤ ਦੇ ਮਹੀਨੇ ਦੀ ਮੱਸਿਆ ਹੈ ਉਹ ਸੋਮਵਾਰ ਵਾਲੇ ਦਿਨ ਆਈ। ਉਹਨੇ ਕਿਹਾ ਸਾਰੇ ਸਿੱਖਾਂ ਦਾ ਮੈਂ ਕਤਲੇਆਮ ਕਰ ਦਿਆਂਗਾ। ਹਾਹਾਕਾਰ ਮੱਚ ਗਈ। ਲਾਹੌਰ ਦੇ ਬਹੁਤ ਸਾਰੇ ਹਿੰਦੂ ਵੀਰ ਲਖਪਤ ਰਾਏ ਦੇ ਕੋਲ ਗਏ। ਉਹ ਕਹਿਣ ਲੱਗੇ ਇਹਨਾਂ ਦਾ ਕੀ ਕਸੂਰ ਹੈ, ਇਹ ਤਾਂ ਬੇਦੋਸ਼ੇ ਹੈ, ਕੋਈ ਵਾਹੀ ਖੇਤੀ ਕਰਨ ਵਾਲਾ, ਕੋਈ ਦੁਕਾਨਦਾਰੀ ਕਰਨ ਵਾਲਾ, ਕੋਈ ਵਪਾਰ ਕਰਨ ਵਾਲਾ, ਇਹ ਛੱਡ ਦੇ, ਇਹਨਾਂ ਦਾ ਕਸੂਰ ਕੋਈ ਨਹੀਂ ਹੈ। ਹਾਂ ਲੜ, ਜਿਹੜੇ ਲੜਦੇ ਜਾ ਕੇ ਲੜ, ਤੈਨੂੰ ਕੌਣ ਰੋਕਦਾ? ਲਖਪਤ ਰਾਏ ਨੇ ਕਿਹਾ ਬਿਲਕੁਲ ਨਹੀਂ, ਮੈਂ ਇਹਨਾਂ ਸਾਰਿਆਂ ਨੂੰ ਕਤਲ ਕਰਾਂਗਾ, ਤੁਸੀਂ ਆਪਣੇ ਘਰਾਂ ਨੂੰ ਜਾਓ। ਇੱਥੋਂ ਤੀਕਰ ਇਹਨਾਂ ਦਾ ਇੱਕ ਬਹੁਤ ਸਤਿਕਾਰਯੋਗ ਪ੍ਰਿਥੀਆ ਜੀ ਦਾ ਅੱਗੋਂ ਜਾਨਸ਼ੀਨ ਭਾਈ ਜਗਤ ਭਗਤ ਇਹਨਾਂ ਦੇ ਕੋਲ ਆਇਆ। ਜਗਤ ਭਗਤ ਨੇ ਕਿਹਾ ਲਖਪਤ ਇਹ ਪਾਪ ਨਾ ਕਰ, ਬਿਲਕੁਲ ਵੀ ਨਾ ਕਰ, ਇਹ ਤਾਂ ਬੇਦੋਸ਼ ਹੈ, ਇਹ ਨਿਰਦੋਸ਼ ਹੈ, ਇਹਨਾਂ ਨੂੰ ਛੱਡ ਦੇ। ਹਾਂ ਸਿੰਘਾਂ ਨਾਲ ਜਾ ਕੇ ਲੜ, ਆਪਣਾ ਜ਼ੋਰ ਵਿਖਾ, ਤੈਨੂੰ ਕੌਣ ਰੋਕਦਾ ਹੈ? ਇਹਨੇ ਕਿਹਾ ਬਾਬਾ ਜੀ ਤੁਸੀਂ ਕੀ ਰਾਜਨੀਤੀ ਨੂੰ ਜਾਣੋ, ਜਾ ਕੇ ਤੁਸੀਂ ਮਾਲਾ ਫੇਰੋ, ਮੈਨੂੰ ਪਤਾ ਮੈਂ ਕੀ ਕਰਨਾ ਹੈ। ਮੈਂ ਇੱਕ ਬੇਨਤੀ ਕਰਾਂ, ਰਾਜਨੀਤੀ ਮਾੜੀ ਨਹੀਂ ਸੀ, ਇਹਨਾਂ ਲੋਕਾਂ ਨੇ ਰਾਜਨੀਤੀ ਨੂੰ ਮੈਲਿਆ ਕਰ ਦਿੱਤਾ। ਇਹੋ ਜਿਹੇ ਲੋਕਾਂ ਨੇ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਸ਼ਕਤੀ ਤੇ ਭਗਤੀ ਨੂੰ ਇਕੱਠਿਆ ਕੀਤਾ।
ਉਹਨਾਂ ਨੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਰਾਜਨੀਤੀ ਤੇ ਧਰਮ ਨੂੰ ਇਕੱਠਿਆਂ ਕੀਤਾ। ਰਾਜਨੀਤੀ ਮਾੜੀ ਨਹੀਂ ਹੈ, ਰਾਜਨੀਤੀ ਮਾੜੀ ਨਹੀਂ ਹੈ ਜਿੰਨਾ ਚਿਰ ਧਰਮ ਤੋਂ ਸੇਧ ਲੈ ਰਹੀ ਹੈ, ਜਿੰਨਾ ਚਿਰ ਧਰਮ ਉੱਤੇ ਹੈ। ਤੇ ਜਦੋਂ ਧਰਮ ਦੇ ਉੱਪਰ ਰਾਜਨੀਤੀ ਹੋ ਜਾਵੇ, ਇਹ ਰਾਜਨੀਤੀ ਗੰਦਲੀ ਹੋ ਜਾਂਦੀ ਹੈ, ਕਿਉਂਕਿ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਦੇ ਮਨ ਦੇ ਵਿੱਚ ਕਪਟ ਹੈ, ਮਨ ਵਿੱਚ ਛਲ ਹੈ, ਤੇ ਧਰਮ ਦਾ ਡਰ ਖਤਮ ਹੋ ਗਿਆ ਤੇ ਫਿਰ ਉਹ ਸਮਾਜ ਨੂੰ ਵੀ ਗੰਦਿਆ ਕਰ ਦਿੰਦੇ ਆ।